ਸਾਬਕਾ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦੀ ਵਜ੍ਹਾ ਨਾਲ Khanna ਦਾ Payal ਕਸਬਾ ਪੋਲੀਟੀਕਲੀ ਕਾਫੀ ਚਰਚਾ ਦਾ ਵਿਸ਼ਾ ਬਣਦਾ ਰਿਹਾ ਹੈ। Payal 'ਚ ਹੀ ਪਿੰਡ ਪੈਂਦਾ ਸ਼ਾਹਪੁਰ ਤੇ ਉੱਥੇ ਅਜੈਬ ਸਿੰਘ ਆਪਣੇ ਭਰੇ ਪੂਰੇ ਪਰਿਵਾਰ 'ਚ ਰਹਿੰਦਾ ਹੁੰਦਾ ਹੈ। ਘਰ ਵਾਲੀ ਹੁੰਦੀ ਹੈ ਜਸਵੰਤ ਕੌਰ, ਇਹਨਾਂ ਦੀਆਂ ਦੋ ਧੀਆਂ ਹੁੰਦੀਆਂ ਨੇ ਤੇ ਤਿੰਨ ਪੁੱਤ ਹੁੰਦੇ ਨੇ, ਹਰਦੇਵ ਸਿੰਘ, ਬਲਦੇਵ ਸਿੰਘ ਤੇ ਬਲਬੀਰ ਸਿੰਘ। ਬਲਦੇਵ ਸਿੰਘ ਦੀ ਤਾਂ ਨੌਕਰੀ ਲੱਗ ਜਾਂਦੀ ਹੈ, ਪਰ ਬਾਕੀ ਦੋ ਭਰਾ ਹਰਦੇਵ ਸਿੰਘ ਤੇ ਬਲਬੀਰ ਸਿੰਘ ਆਪਣੇ ਪਿਤਾ ਨਾਲ ਖੇਤੀਬਾੜੀ ਦਾ ਕੰਮ ਹੀ ਸਾਂਭਦੇ ਨੇ। ਨਿੱਕਾ ਭਰਾ ਬਲਬੀਰ ਕਾਫੀ ਸੋਹਣਾ ਸੁਨੱਖਾ ਦੱਸਿਆ ਜਾਂਦਾ ਹੈ, ਪਰ ਉਹ ਦਸਵੀਂ ਕਲੀਅਰ ਨਹੀਂ ਕਰ ਪਾਉਂਦਾ, ਫਿਰ ਪੜ੍ਹਾਈ ਛੱਡ ਉਹ ਖੇਤੀਬਾੜੀ 'ਚ ਹੀ ਖੁੱਭ ਜਾਂਦਾ ਹੈ, ਜਿਸ ਦਾ ਨਤੀਜਾ ਇਹ ਹੁੰਦਾ ਹੈ ਕਿ ਉਸ ਦੀ ਮਿਹਨਤ ਦਾ ਮੁੱਲ ਪੈਂਦਾ ਹੈ। ਸਾਰੇ ਬੜੇ ਖੁਸ਼ ਹੁੰਦੇ ਨੇ ਕਿ ਬਲਬੀਰ ਭਾਵੇਂ ਪੜ੍ਹ ਨਹੀਂ ਸਕਿਆ, ਪਰ ਇਸ ਕੋਲ ਹੁਨਰ ਦੀ ਕੋਈ ਕਮੀ ਨਹੀਂ, ਕੰਮ ਨੂੰ ਕਿੱਥੋਂ ਤੋਂ ਕਿੱਥੇ ਲੈ ਗਿਆ। ਹੁਣ ਜਦੋਂ ਗੱਭਰੂ ਜਵਾਨ ਮੁੰਡੇ ਦਾ ਕੰਮ ਧੰਦਾ ਸੈੱਟ ਹੋ ਜਾਵੇ ਤਾਂ ਘਰਦਿਆਂ ਵਾਸਤੇ ਨੈਕਸਟ ਸਟੈਪ ਮੋਸਟਲੀ ਆਹੀ ਹੁੰਦਾ ਹੈ ਕਿ ਮੁੰਡੇ ਦਾ ਵਿਆਹ ਕਰ ਦਿਓ। ਥਾਣਾ Samrala ਦੇ ਅੰਤਰਗਤ ਇੱਕ ਪਿੰਡ ਆਉਂਦਾ ਹੈ ਬੌਂਦਲੀ। ਇੱਥੋਂ ਦੇ ਇੱਕ ਪਰਿਵਾਰ ਦੀ ਬੜੀ ਸੋਹਣੀ ਕੁੜੀ ਹੁੰਦੀ ਹੈ ਹਰਦੀਪ ਕੌਰ। ਉਹ ਵੀ ਦਸਵੀਂ ਪਾਸ ਨਹੀਂ ਕਰ ਸਕੀ ਹੁੰਦੀ। ਕਿਸੇ ਥਰੂ ਇਹਨਾਂ ਦੇ ਪਰਿਵਾਰਾਂ ਨੂੰ ਮਿਲਾਇਆ ਜਾਂਦਾ ਹੈ। ਮੁੰਡਾ ਕੁੜੀ ਵੀ ਇੱਕ ਦੂਜੇ ਨੂੰ ਪਸੰਦ ਕਰ ਲੈਂਦੇ ਨੇ। ਸਭ ਨੂੰ ਇਹਨਾਂ ਦੀ ਜੋੜੀ ਬਾਹਲੀ ਸੋਹਣੀ ਲੱਗਦੀ ਹੈ ਤੇ ਫਿਰ ਇਹਨਾਂ ਦਾ ਵਿਆਹ ਹੋ ਜਾਂਦਾ ਹੈ। ਵਿਆਹ ਦੇ ਸਾਲ ਬਾਅਦ ਇਹਨਾਂ ਦੇ ਘਰ ਇੱਕ ਪੁੱਤ ਜਨਮ ਲੈਂਦਾ ਹੈ। ਘਰ 'ਚ ਹੋਰ ਖੁਸ਼ੀਆਂ ਆ ਜਾਂਦੀਆਂ ਨੇ। ਇਹ ਪਹਿਲਾਂ ਤਾਂ ਸਾਰਾ ਟੱਬਰ ਇਕੱਠੇ ਰਹਿੰਦੇ ਹੁੰਦੇ ਆ, ਪਰ ਬਾਅਦ 'ਚ ਅੱਡ ਹੋ ਜਾਂਦੇ ਨੇ। ਬਲਬੀਰ ਸਿੰਘ ਆਪਣੇ ਮੁੰਡੇ ਨੂੰ ਦੁਰਾਹੇ ਦੇ ਚੰਗੇ ਸਕੂਲ 'ਚ ਦਾਖਲ ਕਰਾਉਂਦਾ ਹੈ, ਕਿਉਂਕਿ ਉਸ ਦੇ ਮਨ 'ਚ ਸ਼ਾਇਦ ਇੱਕ ਟੀਸ ਹੁੰਦੀ ਹੈ ਕਿ ਉਹ ਆਪ ਨਹੀਂ ਪੜ੍ਹ ਸਕਿਆ, ਸੋ ਉਹ ਚਾਹੁੰਦਾ ਹੁੰਦਾ ਹੈ ਕਿ ਉਸ ਦਾ ਮੁੰਡਾ ਖੂਬ ਖੂਬ ਪੜ੍ਹਾਈ ਕਰੇ। ਘਰ 'ਚ ਵੀ ਕਿਸੇ ਸੁੱਖ ਸਹੂਲਤ ਦੀ ਕਮੀ ਨਹੀਂ ਹੁੰਦੀ, ਸਭ ਕੁਝ ਬਿਲਕੁਲ ਸਹੀ ਚੱਲ ਰਿਹਾ ਹੁੰਦਾ ਹੈ। ਫਿਰ ਆਉਂਦਾ ਦਿਨ ਉੱਨੀ ਮਾਰਚ ਦੋ ਹਜ਼ਾਰ ਇੱਕ ਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਪੁਨੀਤ ਕੌਰ। ਮਹਿਫੂਜ਼ ਰਹੋ ਤੇ ਮਹਿਫੂਜ਼ ਰੱਖੋ। ਵਾਹਿਗੁਰੂ ਸਾਡੇ ਸਭ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ। ਉੱਨੀ ਮਾਰਚ ਦੋ ਹਜ਼ਾਰ ਇੱਕ ਸਵੇਰ ਹੁੰਦੀ ਹੈ। ਹਰਦੀਪ ਕੌਰ ਦਾ ਜੇਠ ਹਰਦੇਵ ਸਿੰਘ ਦਰਵਾਜ਼ਾ ਖੜਕਾਉਂਦਾ ਹੈ। ਅਜੇ ਹਰਦੀਪ ਕੌਰ ਨੀਂਦ 'ਚ ਹੀ ਹੁੰਦੀ ਹੈ। ਉਹ ਬੂਹਾ ਖੋਲਦੀ ਆ। ਅੱਗੋਂ ਜੇਠ ਹਰਦੇਵ ਸਿੰਘ ਕਹਿੰਦਾ ਹੈ ਕਿ ਬਲਬੀਰ ਸਿੰਘ ਦਾ ਐਕਸੀਡੈਂਟ ਹੋ ਗਿਆ। ਬਲਬੀਰ ਸਿੰਘ ਹਰਦੇਵ ਸਿੰਘ ਦਾ ਛੋਟਾ ਭਰਾ ਤੇ ਹਰਦੀਪ ਕੌਰ ਦਾ ਘਰ ਵਾਲਾ ਹੁੰਦਾ ਹੈ। ਹਰਦੇਵ ਸਿੰਘ ਕਹਿੰਦਾ ਹੈ ਕਿ ਮੈਨੂੰ ਤੁਹਾਡੇ ਹੀ ਨੌਕਰ ਨੇ ਦੱਸਿਆ ਹੈ ਕਿ ਬਲਬੀਰ ਖੇਤਾਂ ਲਾਗੇ ਜਿਹੜੀ ਰੋਡ ਆ ਨਾ, ਸੜਕ ਆ, ਉੱਥੇ ਡਿੱਗਿਆ ਪਿਆ ਹੋਇਆ, ਮੈਂ ਚੱਲਾਂ ਉਹਦੇ ਕੋਲ, ਸੋਚਿਆ ਤੈਨੂੰ ਦੱਸ ਦਵਾਂ। ਅੱਗੋਂ ਹਰਦੀਪ ਕੌਰ ਕਹਿੰਦੀ ਆ ਕਿ ਹੱਦ ਹੋ ਗਈ, ਇਹ ਸ਼ਰਾਬ 'ਚ ਟੁੰਨ ਹੋ ਕੇ ਇੱਧਰ ਉੱਧਰ ਡਿੱਗਦਾ ਹੀ ਰਹਿੰਦਾ ਹੈ, ਮੇਰੀ ਤਾਂ ਜ਼ਿੰਦਗੀ ਖਰਾਬ ਹੋ ਗਈ ਤੁਹਾਡੇ ਭਰਾ ਦੇ ਨਾਲ। ਉਹ ਰੋਣ ਲੱਗ ਜਾਂਦੀ ਹੈ। ਅੱਗੋਂ ਜੇਠ ਹਰਦੇਵ ਸਿੰਘ ਕਹਿੰਦਾ ਹੈ ਕਿ ਤੂੰ ਐਵੇਂ ਨਾ ਲਾਹਨਤਾਂ ਪਾਈ ਜਾ ਮੇਰੇ ਭਰਾ ਨੂੰ, ਯਾਰਾਂ ਨਾਲ ਮਾੜੀ ਮੋਟੀ ਪੀਣ ਦਾ ਮਤਲਬ ਆਹ ਥੋੜੀ ਆ ਕਿ ਤੂੰ ਉਹਨੂੰ ਸ਼ਰਾਬੀ ਕਬਾਬੀ ਦਾ ਨਾਂ ਦੇ ਦੇ, ਤੇ ਜੇ ਅੱਜ ਉਹਨੇ ਕੋਈ ਗਲਤੀ ਕੀਤੀ ਵੀ ਆ ਤੇ ਘਰ ਲਿਆ ਕੇ ਸਮਝਾਵਾਂਗੇ ਉਹਨੂੰ, ਤੂੰ ਕਾਹਤੋਂ ਰੋਈ ਜਾਂਦੀ ਆ। ਇਹ ਕਹਿ ਕੇ ਜੇਠ ਹਰਦੇਵ ਸਿੰਘ ਅੱਗੇ ਤੁਰ ਪੈਂਦਾ ਹੈ। ਹਰਦੀਪ ਵੀ ਉਸਦੇ ਨਾਲ ਚੱਲ ਪੈਂਦੀ ਹੈ ਉਸੇ ਥਾਂ ਤੇ ਜਿੱਥੇ ਬਲਬੀਰ ਸਿੰਘ ਬੀਰਾ ਡਿੱਗਿਆ ਹੁੰਦਾ ਹੈ।
ਉਹ ਦੋਵੇਂ ਉੱਥੇ ਪਹੁੰਚਦੇ ਨੇ ਤਾਂ ਡਿੱਗੇ ਬਲਬੀਰ ਕੋਲ ਉੱਥੇ ਟੁੱਟੀ ਸ਼ਰਾਬ ਦੀ ਬੋਤਲ ਪਈ ਹੁੰਦੀ ਹੈ, ਨਾਲ ਚੱਪਲਾਂ ਪਈਆਂ ਹੁੰਦੀਆਂ ਨੇ। ਉੱਥੇ ਬੈਠ ਕੇ ਬਲਬੀਰ ਦੀ ਘਰਵਾਲੀ ਹਰਦੀਪ ਕੌਰ ਉਸੇ ਵਕਤ ਵੈਣ ਪਾਉਣਾ ਸ਼ੁਰੂ ਕਰ ਦਿੰਦੀ ਹੈ। ਅੱਗੋਂ ਜੇਠ ਕਹਿੰਦਾ ਹੈ ਕਿ ਰੋਈ ਇਦਾਂ ਜਾਨੀ ਹੈ ਜਿਵੇਂ ਉਹ ਮਰ ਗਿਆ ਹੋਵੇ, ਹੁਣੇ ਇਹਨੂੰ ਚੱਕ ਕੇ ਘਰੇ ਲੈ ਜਾਂਦੇ ਆ। ਅੱਗੋਂ ਹਰਦੀਪ ਕੌਰ ਕਹਿੰਦੀ ਆ, ਇਹ ਮੇਰਾ ਸੁਹਾਗ ਉਜਾੜ ਗਿਆ ਹੈ, ਇਹ ਮਰ ਗਿਆ, ਇਸ ਦੀ ਪਿੱਠ ਤੇ ਟਾਇਰ ਦੇ ਨਿਸ਼ਾਨ ਨੇ, ਕੋਈ ਗੱਡੀ ਲੰਘ ਗਈ ਹੈ ਇਸ ਤੋਂ, ਇਸ ਸ਼ਰਾਬੀ ਤੋਂ, ਮੈਨੂੰ ਕਿਸੇ ਜੋਗਾ ਨਹੀਂ ਛੱਡਿਆ ਇਸ ਬੰਦੇ ਨੇ। ਰਿਐਕਸ਼ਨ ਨਹੀਂ ਹੁੰਦਾ ਹਰਦੀਪ ਕੌਰ ਦਾ, ਐਗਜ਼ੈਕਟ ਵਰਡਿੰਗ ਤੋਂ ਮੈਂ ਵਾਕਿਫ ਨਹੀਂ। ਹਰਦੀਪ ਕੌਰ ਨੇ ਬਲਬੀਰ ਨੂੰ ਵੇਖਦਿਆਂ ਹੀ ਇੱਕੋ ਦਮ ਮ੍ਰਿਤ ਐਲਾਨ ਦਿੱਤਾ ਹੁੰਦਾ। ਪਿੱਠ ਤੇ ਟਾਇਰ ਦੇ ਨਿਸ਼ਾਨ ਵੇਖ ਕੇ ਹੋਰ ਸ਼ੋਰ ਹੋ ਜਾਂਦੀ ਹੈ ਉਹ, ਤੇ ਵੈਸੇ ਟਾਇਰ ਦੇ ਨਿਸ਼ਾਨ ਸਰੀਰ ਤੇ ਹੁੰਦੇ ਵੀ ਨੇ। ਜਦੋਂ ਹਰਦੇਵ ਸਿੰਘ ਉਸ ਨੂੰ ਚੈੱਕ ਕਰਦਾ ਹੈ ਤਾਂ ਸੱਚੀ ਉਸ ਅੰਦਰੋਂ ਜਾਨ ਮੁੱਕ ਗਈ ਹੁੰਦੀ ਹੈ, ਉਹ ਖਤਮ ਹੋ ਚੁੱਕਾ ਹੁੰਦਾ ਹੈ। ਅਜਿਹੇ ਵਕਤ ਤੇ ਕਿਸੇ ਵੀ ਔਰਤ ਦੀ ਹਾਲਤ ਬੇਹੱਦ ਦਰਦ ਭਰੀ ਹੋਊਗੀ, ਪਰ ਹਰਦੀਪ ਕੌਰ ਹੁਣ ਰੋ ਕੇ ਚੁੱਪ ਹੋ ਜਾਂਦੀ ਹੈ। ਉਹ ਕਹਿੰਦੀ ਹੈ ਕਿ ਹੁਣ ਅੰਤਿਮ ਰਸਮਾਂ ਦੀ ਤਿਆਰੀ ਕਰਦੇ ਹਾਂ। ਅੱਗੋਂ ਜੇਠ ਹਰਦੇਵ ਸਿੰਘ ਕਹਿੰਦਾ ਹੈ ਕਿ ਪੋਸਟਮਾਰਟਮ ਹੋਣਾ ਜ਼ਰੂਰੀ ਹੈ, ਪੁਲਿਸ ਨੂੰ ਦੱਸ ਦਿੰਦੇ ਆ ਇੱਕ ਵਾਰ। ਇੰਨੀ ਦੇਰ 'ਚ ਹਰਦੇਵ ਤੇ ਬਲਵੀਰ ਦਾ ਤੀਜਾ ਭਰਾ ਬਲਦੇਵ ਵੀ ਉੱਥੇ ਪਹੁੰਚ ਜਾਂਦਾ ਹੈ। ਹਰਦੀਪ ਕੌਰ ਕਹਿੰਦੀ ਆ ਹਰਦੇਵ ਸਿੰਘ ਨੂੰ ਕਿ ਤੁਸੀਂ ਇੱਥੇ ਰੁਕੋ, ਮੈਂ ਤੇ ਬਲਦੇਵ ਭਾਜੀ ਜਾਂਦੇ ਆ ਥਾਣੇ ਪੁਲਿਸ ਨੂੰ ਇਨਫੋਰਮ ਕਰਨ। ਕੁਝ ਮਿੰਟ ਪਹਿਲਾਂ ਜਿਸ ਦਾ ਘਰ ਵਾਲਾ ਗੁਜ਼ਰਿਆ ਹੋਵੇ, ਉਹਦਾ ਆ ਨਿਸ਼ਚਿੰਤ ਜਿਹਾ ਐਟੀਟਿਊਡ ਵੇਖ ਕੇ ਹੈਰਾਨੀ ਤਾਂ ਹੁੰਦੀ ਹੈ। ਖੈਰ, ਉਹ ਚਲੀ ਜਾਂਦੀ ਹੈ ਆਪਣੇ ਦੂਜੇ ਜੇਠ ਬਲਦੇਵ ਸਿੰਘ ਨਾਲ ਸਕੂਟਰ ਤੇ ਬੈਠ ਕੇ। ਹਾਲਾਂਕਿ ਪੁਲਿਸ ਨੂੰ ਇਹ ਖਬਰ ਪਹਿਲਾਂ ਹੀ ਮਿਲ ਚੁੱਕੀ ਹੁੰਦੀ ਹੈ। ਉਹ ਸਪੌਟ ਵੱਲ ਜਾ ਰਹੇ ਹੁੰਦੇ ਨੇ ਤੇ ਰਸਤੇ 'ਚ ਹੀ ਉਹਨਾਂ ਨੂੰ ਹਰਦੀਪ ਕੌਰ ਤੇ ਬਲਦੇਵ ਸਿੰਘ ਮਿਲ ਜਾਂਦੇ ਨੇ। ਹਰਦੀਪ ਕੌਰ ਦੀ ਸਟੇਟਮੈਂਟ ਤੇ ਰਿਪੋਰਟ ਦਰਜ ਕੀਤੀ ਜਾਂਦੀ ਹੈ। ਪੁਲਿਸ ਮ੍ਰਿਤਕ ਦੇਹ ਨੂੰ ਪੋਸਟਮਾਰਟਮ ਲਈ ਭੇਜ ਦਿੰਦੀ ਹੈ। ਆਸ-ਪਾਸ ਦੇ ਲੋਕਾਂ ਤੋਂ ਵੀ ਪੁੱਛਤਾਛ ਕੀਤੀ ਜਾਂਦੀ ਹੈ, ਪਰ ਪੁਲਿਸ ਨੂੰ ਸ਼ੱਕ ਲਾਇਕ ਕੁਝ ਲੱਗਦਾ ਨਹੀਂ। ਇੱਕ ਮੀਡੀਆ ਇਨਫੋਰਮੇਸ਼ਨ ਮੁਤਾਬਕ ਏਐਸਆਈ ਹਰਬੰਸ ਲਾਲ ਇਹ ਪੂਰੀ ਗੱਲ ਇੰਸਪੈਕਟਰ ਚਰਨ ਸਿੰਘ ਅਟਵਾਲ ਨੂੰ ਦੱਸਦੇ ਨੇ। ਅੱਗੋਂ ਉਹ ਵੀ ਆਹੀ ਕਹਿੰਦੇ ਨੇ ਕਿ ਸਿੰਪਲ ਪੀ ਕੇ ਗੱਡੀ ਥੱਲੇ ਆਉਣ ਦਾ ਮਾਮਲਾ ਹੈ, ਹੋਰ ਕੁਝ ਨਹੀਂ। ਇੰਨੇ ਨੂੰ ਐਕਸੀਡੈਂਟ ਸੀਨ ਦੀਆਂ ਫੋਟੋਜ਼ ਵੀ ਆ ਜਾਂਦੀਆਂ ਨੇ। ਏਐਸਆਈ ਇੰਸਪੈਕਟਰ ਸਾਹਿਬ ਨੂੰ ਉਹ ਫੋਟੋਜ਼ ਦਿਖਾਉਂਦਾ ਹੈ। ਫੋਟੋਆਂ ਦੇਖਦਿਆਂ ਹੀ ਇੰਸਪੈਕਟਰ ਦਾ ਮੱਥਾ ਠਣਕ ਜਾਂਦਾ ਹੈ। ਉਹ ਐਸਆਈ ਹਰਬੰਸ ਲਾਲ ਨੂੰ ਪੁੱਛਦਾ ਹੈ ਕਿ ਇਹ ਜੋ ਚੱਪਲਾਂ ਪਈਆਂ ਨੇ, ਇਹ ਇਸੇ ਤਰ੍ਹਾਂ ਪਈਆਂ ਸਨ ਜਾਂ ਕਿਸੇ ਨੇ ਇਹਨਾਂ ਨੂੰ ਠੀਕ ਕਰਕੇ ਰੱਖਿਆ? ਅੱਗੋਂ ਏਐਸਆਈ ਕਹਿੰਦਾ ਹੈ ਕਿ ਨਹੀਂ ਸਰ, ਕਿਸੇ ਨੇ ਕੋਈ ਛੇੜਖਾਨੀ ਨਹੀਂ ਕੀਤੀ। ਤਾਂ ਫਿਰ ਇੰਸਪੈਕਟਰ ਅਟਵਾਲ ਕਹਿੰਦੇ ਨੇ ਕਿ ਤੁਹਾਨੂੰ ਲੱਗਦਾ ਹੈ ਕਿ ਐਡਾ ਵੱਡਾ ਐਕਸੀਡੈਂਟ ਹੋਇਆ ਹੋਵੇ, ਬੰਦੇ ਦੀ ਜਾਨ ਤੱਕ ਚਲੀ ਗਈ ਹੋਵੇ, ਪਰ ਚੱਪਲਾਂ ਏਦਾਂ ਬਿਲਕੁਲ ਸਲੀਕੇ ਨਾਲ ਪਈਆਂ ਹੋਣ ਜਿਵੇਂ ਕਿਸੇ ਨੇ ਸਜਾ ਕੇ ਰੱਖੀਆਂ ਹੁੰਦੀਆਂ ਨੇ? ਹੁਣ ਇਹ ਗੱਲ ਅਜੀਬ ਲੱਗ ਰਹੀ ਹੁੰਦੀ ਹੈ। ਇੰਸਪੈਕਟਰ ਅਟਵਾਲ ਐਸਪੀ ਗੁਰਮੇਲ ਸਿੰਘ ਸਿੱਧੂ ਕੋਲ ਜਾਂਦੇ ਨੇ। ਜ਼ਾਹਰ ਤੌਰ ਤੇ ਕੁਝ ਥਾਵਾਂ ਤੇ ਸੀਨੀਅਰਸ ਦਾ ਤਜਰਬਾ ਬਥੇਰਾ ਕੰਮ ਆਉਂਦਾ ਹੈ। ਜਦੋਂ ਐਸਪੀ ਸਾਹਿਬ ਉਹ ਫੋਟੋਜ਼ ਦੇਖਦੇ ਨੇ ਤਾਂ ਫੋਟੋਜ਼ ਦੇਖਦਿਆਂ ਹੀ ਉਹ ਕਹਿ ਦਿੰਦੇ ਨੇ ਕਿ ਇਹ ਮਾਮਲਾ ਐਕਸੀਡੈਂਟ ਦਾ ਹੈ ਹੀ ਨਹੀਂ, ਇਹ ਤਾਂ ਕਤਲ ਦਾ ਮਾਮਲਾ ਹੈ ਜਿਹਨੂੰ ਐਕਸੀਡੈਂਟ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਐਸਪੀ ਸਾਹਿਬ ਪੋਸਟਮਾਰਟਮ ਰਿਪੋਰਟ ਬਾਰੇ ਪੁੱਛਦੇ ਨੇ। ਅੱਗੋਂ ਇੰਸਪੈਕਟਰ ਅਟਵਾਲ ਕਹਿੰਦੇ ਨੇ ਕਿ ਅੱਜ ਹੀ ਆ ਜਾਏਗੀ ਸ਼ਾਇਦ, ਤੇ ਰਿਪੋਰਟ ਆ ਵੀ ਜਾਂਦੀ ਹੈ। ਛੇ ਸੱਟਾਂ ਹੁੰਦੀਆਂ ਨੇ ਮ੍ਰਿਤਕ ਬਲਬੀਰ ਸਿੰਘ ਦੇ ਤੇ ਮੌਤ ਸਿਰ ਤੇ ਲੱਗੀ ਸੱਟ ਨਾਲ ਹੋਈ ਹੁੰਦੀ ਹੈ। ਇੰਸਪੈਕਟਰ ਅਟਵਾਲ ਰਿਪੋਰਟ ਲੈ ਕੇ ਐਸਪੀ ਸਿੱਧੂ ਕੋਲ ਜਾਂਦੇ ਨੇ। ਉੱਥੇ Payal ਦੇ ਡੀਐਸਪੀ ਬਲਰਾਜ ਸਿੰਘ ਸਿੱਧੂ ਵੀ ਮੌਜੂਦ ਹੁੰਦੇ ਨੇ। ਹੁਣ ਇਹ ਤਿੰਨੋਂ ਕੇਸ ਡਿਸਕਸ ਕਰਦੇ ਨੇ ਤੇ ਇਸ ਕਨਕਲੂਜਨ ਤੇ ਪਹੁੰਚਦੇ ਨੇ ਕਿ ਇਹ ਐਕਸੀਡੈਂਟ ਨਹੀਂ ਹੈ ਤੇ ਇਸ ਮਾਮਲੇ ਤੇ ਜਾਂਚ ਕੀਤੀ ਜਾਣੀ ਜ਼ਰੂਰੀ ਹੈ। ਹੁਣ ਡੀਐਸਪੀ ਸਿੱਧੂ ਤੇ ਇੰਸਪੈਕਟਰ ਅਟਵਾਲ ਇਸ ਕੇਸ ਤੇ ਲੱਗ ਜਾਂਦੇ ਨੇ। ਹਾਦਸੇ ਵਾਲੀ ਥਾਂ ਤੇ ਦੁਬਾਰਾ ਜਾਂਦੇ ਨੇ, ਲੋਕਾਂ ਤੋਂ ਪੁੱਛਤਾਛ ਕਰਦੇ ਨੇ, ਉਸ ਨੌਕਰ ਤੋਂ ਵੀ ਪੁੱਛਤਾਛ ਕਰਦੇ ਨੇ ਜਿਸਨੇ ਮ੍ਰਿਤਕ ਬਲਬੀਰ ਸਿੰਘ ਦੇ ਵੱਡੇ ਭਰਾ ਹਰਦੇਵ ਸਿੰਘ ਨੂੰ ਇਸ ਹਾਦਸੇ ਬਾਰੇ ਦੱਸਿਆ ਹੁੰਦਾ ਹੈ। ਉਹ ਨੌਕਰ ਦੱਸਦਾ ਹੈ ਕਿ ਅਠਾਰਾਂ ਮਾਰਚ ਦੀ ਰਾਤ ਨੂੰ ਬਲਬੀਰ ਆਪਣੇ ਖੇਤਾਂ ਵੱਲ ਗਿਆ ਹੀ ਨਹੀਂ ਸੀ, ਜਿਵੇਂ ਕਿ ਉਸ ਦੀ ਘਰਵਾਲੀ ਹਰਦੀਪ ਕੌਰ ਨੇ ਆਪਣੇ ਬਿਆਨ ਵਿੱਚ ਲਿਖਿਆ ਹੈ। ਇਹ ਗੱਲ ਸੁਣ ਕੇ ਪੁਲਿਸ ਨੂੰ ਲੱਗਿਆ ਕਿ ਹੁਣ ਹਰਦੀਪ ਕੌਰ ਤੇ ਨਜ਼ਰ ਰੱਖਣੀ ਪਊਗੀ। ਪੁਲਿਸ ਆਪਣਾ ਇੱਕ ਮੁਖਬਰ ਹਰਦੀਪ ਕੌਰ ਦੇ ਪਿੱਛੇ ਲਾ ਦਿੰਦੀ ਹੈ। ਇਹ ਮੁਖਬਰ ਕਾਫੀ ਫਾਸਟ ਸੀ। ਅਗਲੇ ਹੀ ਦਿਨ ਉਹ ਪੁਲਿਸ ਨੂੰ ਇੱਕ ਇੰਪੋਰਟੈਂਟ ਜਾਂ ਕਹਿ ਲਓ ਕਿ ਵੈਰੀ ਇੰਪੋਰਟੈਂਟ ਇਨਫੋਰਮੇਸ਼ਨ ਦਿੰਦਾ ਹੈ। ਉਹ ਦੱਸਦਾ ਹੈ ਕਿ ਸਿਹੋੜਾ ਪਿੰਡ ਦਾ ਇੱਕ ਮੁੰਡਾ ਹਰਦੀਪ ਕੌਰ ਨਾਲ ਅਕਸਰ ਮਿਲਣ ਆਉਂਦਾ ਹੈ, ਮਿਲਦਾ ਹੀ ਰਹਿੰਦਾ ਹੈ, ਉਹ ਵੀ ਉਸਦੇ ਘਰੇ। ਪੁਲਿਸ ਪਹੁੰਚ ਗਈ ਉਸ ਮੁੰਡੇ ਹਰਵਿੰਦਰ ਸਿੰਘ ਦੇ ਘਰੇ, ਪਰ ਉਹ ਘਰੇ ਨਹੀਂ ਮਿਲਦਾ। ਇਸ ਵਕਤ ਤੇ ਹਰਦੀਪ ਕੌਰ ਦੇ ਨਾਲ ਪਿੰਡ ਵਾਲਿਆਂ ਦੀ ਕਾਫੀ ਇਮੋਸ਼ਨਲ ਸਪੋਰਟ ਹੁੰਦੀ ਹੈ ਕਿ ਛੋਟੀ ਉਮਰੇ ਉਸ ਨਾਲ ਕੀ ਹੋ ਗਿਆ, ਵਿਧਵਾ ਹੋ ਗਈ ਵਿਚਾਰੀ। ਸੋ ਪੁਲਿਸ ਹਰਦੀਪ ਕੌਰ ਤੋਂ ਪਹਿਲਾਂ ਹਰਵਿੰਦਰ ਸਿੰਘ ਤੋਂ ਪੁੱਛਤਾਛ ਕਰਨਾ ਚਾਹੁੰਦੀ ਹੁੰਦੀ ਹੈ। ਜੇ ਉਹ ਹਰਦੀਪ ਕੌਰ ਦਾ ਨਾਮ ਲਏਗਾ ਤਾਂ ਉਸ ਤੋਂ ਪੁੱਛਤਾਛ ਕਰਨਗੇ, ਵਰਨਾ ਪਿੰਡ ਵਾਲੇ ਪੁਲਿਸ ਪਿੱਛੇ ਹੀ ਪੈ ਜਾਣਗੇ ਕਿ ਉਸ ਅਭਾਗੀ ਨਾਲ ਤੁਸੀਂ ਗਲਤ ਕਰ ਰਹੇ ਹੋ। ਮਤਲਬ ਹਰਦੀਪ ਕੌਰ ਨੂੰ ਫੜਨ ਲਈ ਕੋਈ ਸਬੂਤ ਤਾਂ ਚਾਹੀਦਾ ਨਾ, ਪੁੱਛਤਾਛ ਕਰਨ ਲਈ ਕੋਈ ਆਧਾਰ ਤਾਂ ਚਾਹੀਦਾ, ਪਰ ਹਰਵਿੰਦਰ ਦਾ ਕੁਝ ਪਤਾ ਨਹੀਂ ਲੱਗ ਰਿਹਾ ਹੁੰਦਾ। ਇੰਨੇ ਨੂੰ ਥਾਣੇ 'ਚ ਸ਼ਾਹਪੁਰ ਦੇ ਸਰਪੰਚ ਗੁਰਮੀਤ ਸਿੰਘ ਅਨਐਕਸਪੈਕਟਡਲੀ ਆ ਜਾਂਦੇ ਨੇ। ਇਹ ਗੱਲ ਬਾਈ ਮਾਰਚ ਦੋ ਹਜ਼ਾਰ ਇੱਕ ਦੀ ਹੁੰਦੀ ਹੈ। ਸਰਪੰਚ ਇੰਸਪੈਕਟਰ ਅਟਵਾਲ ਨੂੰ ਕਹਿੰਦੇ ਨੇ ਕਿ ਮੈਂ ਤੁਹਾਡੇ ਗੁਨਾਹਗਾਰ ਲੈ ਆਇਆ, ਉਹ ਮੁੰਡਾ ਹਰਵਿੰਦਰ ਤੇ ਹਰਦੀਪ ਕੌਰ ਮੇਰੇ ਨਾਲ ਆਏ ਨੇ, ਪਰ ਇਸ ਤੋਂ ਪਹਿਲਾਂ ਕਿ ਮੈਂ ਉਹਨਾਂ ਨੂੰ ਬੁਲਾਵਾਂ ਤੁਸੀਂ ਮੇਰੀ ਗੱਲ ਸੁਣੋ। ਉਹ ਦੋਵੇਂ ਆਪਣਾ ਜੁਰਮ ਮੰਨ ਚੁੱਕੇ ਨੇ, ਤੁਹਾਡੇ ਸਾਹਮਣੇ ਵੀ ਕਨਫੈਸ ਜ਼ਰੂਰ ਕਰਨਗੇ, ਪਰ ਤੁਸੀਂ ਉਹਨਾਂ ਤੇ ਜ਼ਿਆਦਾ ਸਖਤੀ ਨਾ ਕਰਿਓ। ਅੱਗੋਂ ਇੰਸਪੈਕਟਰ ਅਟਵਾਲ ਕਹਿੰਦੇ ਨੇ ਕਿ ਮੈਂ ਸਮਝ ਸਕਦਾ, ਤੁਸੀਂ ਉਹਨਾਂ ਨੂੰ ਬੁਲਾਓ। ਕੁਝ ਵਕਤ ਬਾਅਦ ਐਸਪੀ ਸਿੱਧੂ ਤੇ ਇੰਸਪੈਕਟਰ ਅਟਵਾਲ ਹਰਦੀਪ ਕੌਰ ਤੇ ਹਰਵਿੰਦਰ ਸਿੰਘ ਤੋਂ ਪੁੱਛਤਾਛ ਸ਼ੁਰੂ ਕਰਦੇ ਨੇ। ਇਨੀਸ਼ੀਅਲ ਪੁੱਛਤਾਛ ਤੋਂ ਬਾਅਦ ਇਹਨਾਂ ਦੀ ਰਿਮਾਂਡ ਲੈ ਲਈ ਜਾਂਦੀ ਹੈ ਤੇ ਫਿਰ ਡੂੰਘੀ ਪੁੱਛਤਾਛ ਸ਼ੁਰੂ ਹੁੰਦੀ ਹੈ। ਹਰਵਿੰਦਰ ਦਾ ਜਨਮ ਚੌਵੀ ਜੁਲਾਈ ਉੱਨੀ ਸੌ ਅਠੱਤਰ ਨੂੰ ਹੋਇਆ ਹੁੰਦਾ ਹੈ। ਉੱਨੀ ਸੌ ਨੱਬੇ ਨੂੰ ਹਰਵਿੰਦਰ ਸਿੰਘ ਦੇ ਪਿਤਾ ਸ਼ੇਰ ਸਿੰਘ ਕਾਫੀ ਬਿਮਾਰ ਰਹਿੰਦੇ ਨੇ ਤੇ ਫਿਰ ਉਹਨਾਂ ਦੀ ਮੌਤ ਹੋ ਜਾਂਦੀ ਹੈ। ਉੱਨੀ ਸੌ ਨੜਿਨਵੇਂ ਚ ਹਰਵਿੰਦਰ ਸਿੰਘ ਨੂੰ ਪਿਤਾ ਦੀ ਜਗ੍ਹਾ ਤੇ ਪੀਆਰਟੀਸੀ ਚ ਲੁਧਿਆਣਾ ਵਿਖੇ ਕੰਡਕਟਰ ਦੀ ਨੌਕਰੀ ਮਿਲ ਜਾਂਦੀ ਹੈ। ਇਹ ਤੁਹਾਨੂੰ ਹੁਣ ਪੁਰਾਣੀ ਗੱਲ ਦੱਸਣ ਲੱਗੀ ਹਾਂ ਮੈਂ, ਇਸ ਤੋਂ ਵੀ ਬਹੁਤ ਪੁਰਾਣੀ, ਜਦੋਂ ਹਰਵਿੰਦਰ ਸਿੰਘ ਤੇਰਾਂ ਸਾਲਾਂ ਦਾ ਹੁੰਦਾ ਹੈ।
ਹਰਵਿੰਦਰ ਦਾ ਇੱਕ ਮਾਮਾ ਹੁੰਦਾ ਹੈ ਇਕਬਾਲ ਸਿੰਘ। ਉਸ ਦਾ ਵਿਆਹ ਹਰਜਿੰਦਰ ਕੌਰ ਨਾਲ ਹੋਇਆ ਹੁੰਦਾ ਹੈ। ਹਰਜਿੰਦਰ ਕੌਰ ਹਰਦੀਪ ਕੌਰ ਦੀ ਭੈਣ ਹੁੰਦੀ ਹੈ। ਇੱਕ ਦਿਨ ਹਰਦੀਪ ਕੌਰ ਆਪਣੀ ਭੈਣ ਹਰਜਿੰਦਰ ਕੌਰ ਵੱਲ ਆਈ ਹੁੰਦੀ ਹੈ ਤੇ ਉੱਥੇ ਹੀ ਉਸ ਦੀ ਮੁਲਾਕਾਤ ਉਦੋਂ ਹਰਵਿੰਦਰ ਨਾਲ ਹੁੰਦੀ ਹੈ। ਯਾਨੀ ਹਰਜਿੰਦਰ ਕੌਰ ਹਰਦੀਪ ਕੌਰ ਦੀ ਭੈਣ ਹੁੰਦੀ ਹੈ ਤੇ ਹਰਵਿੰਦਰ ਸਿੰਘ ਦੀ ਮਾਮੀ। ਹਰਦੀਪ ਕੌਰ ਹਰਵਿੰਦਰ ਤੋਂ ਪੰਜ ਕੁ ਸਾਲ ਵੱਡੀ ਹੁੰਦੀ ਹੈ, ਯਾਨੀ ਉਹ ਅਠਾਰਾਂ ਸਾਲ ਦੇ ਆਸ-ਪਾਸ ਹੋਏਗੀ। ਕੁਝ ਵੀਡੀਓਜ਼ 'ਚ ਦਿੱਤੀ ਜਾਣਕਾਰੀ ਮੁਤਾਬਕ ਇਹ ਦੋਨੋਂ ਜਦੋਂ ਇੱਕ ਦੂਜੇ ਨੂੰ ਵੇਖਦੇ ਨੇ ਤਾਂ ਇਹਨਾਂ 'ਚ ਇੱਕ ਅਟਰੈਕਸ਼ਨ ਜਿਹੀ ਪੈਦਾ ਹੋ ਜਾਂਦੀ ਹੈ। ਹਾਲਾਂਕਿ ਹਰਵਿੰਦਰ ਤਾਂ ਬੱਚਾ ਹੁੰਦਾ ਹੈ ਉਦੋਂ, ਪਰ ਫਿਰ ਵੀ ਉਹਨੂੰ ਹਰਦੀਪ ਕੌਰ ਬਾਹਲੀ ਚੰਗੀ ਲੱਗਣ ਲੱਗਦੀ ਹੈ। ਉਹ ਉਸ ਬਾਰੇ ਸੋਚਦਾ ਰਹਿੰਦਾ ਹੈ, ਹਾਲਾਂਕਿ ਉਸ ਨੂੰ ਸ਼ਾਇਦ ਇਸ ਫੀਲਿੰਗ ਨੂੰ ਨਾਮ ਵੀ ਦੇਣਾ ਨਹੀਂ ਆਉਂਦਾ ਹੋਏਗਾ ਇਸ ਉਮਰੇ। ਫਿਰ ਕੁਝ ਦੇਰ ਬਾਅਦ ਹਰਦੀਪ ਕੌਰ ਦਾ ਵਿਆਹ ਬਲਬੀਰ ਸਿੰਘ ਨਾਲ ਹੋ ਜਾਂਦਾ ਹੈ। ਉਧਰ ਹਰਵਿੰਦਰ ਜਵਾਕ ਹੁੰਦਾ ਹੈ, ਉਸ ਦੇ ਮਨ ਚੋਂ ਵੀ ਹੌਲੀ-ਹੌਲੀ ਹਰਦੀਪ ਨਿਕਲ ਜਾਂਦੀ ਹੈ, ਪਰ ਫਿਰ ਕਿਸਮਤ ਆਪਣੀ ਖੇਡ ਖੇਡਦੀ ਹੈ। ਉੱਨੀ ਸੌ ਅਠਾਨਵੇਂ ਵਿੱਚ ਹਰਵਿੰਦਰ ਕਾਰ ਲੈਣ ਦਾ ਮਨ ਬਣਾਉਂਦਾ ਹੈ। ਹੁਣ ਪਿਓ ਤਾਂ ਹਰਵਿੰਦਰ ਦਾ ਸਿਰ ਤੇ ਹੁੰਦਾ ਨਹੀਂ, ਸੋ ਉਹ ਮਾਮੇ ਇਕਬਾਲ ਸਿੰਘ ਨੂੰ ਸਲਾਹ ਲੈਣ ਲਈ ਫੋਨ ਕਰਦਾ ਹੈ। ਅੱਗੋਂ ਮਾਮਾ ਕਹਿੰਦਾ ਹੈ ਕਿ ਮੈਂ ਆਪਣੇ ਸਾਂਢੂ ਬਲਬੀਰ ਸਿੰਘ ਨੂੰ ਪੁੱਛਦਾ ਇਸ ਬਾਰੇ, ਉਹਨੂੰ ਹੈ ਇਸ ਸਭ ਬਾਰੇ, ਕਾਰਾਂ ਬਾਰੇ ਕਾਫੀ ਨੌਲੇਜ। ਹੁਣ ਹਰਵਿੰਦਰ ਸਿੰਘ ਤੇ ਮਾਮਾ ਇਕਬਾਲ ਸਿੰਘ ਸ਼ਾਹਪੁਰ ਚਲੇ ਜਾਂਦੇ ਨੇ ਬਲਬੀਰ ਸਿੰਘ ਤੇ ਹਰਦੀਪ ਕੌਰ ਦੇ ਘਰ। ਸਾਲਾਂ ਬਾਅਦ ਹਰਦੀਪ ਕੌਰ ਤੇ ਹਰਵਿੰਦਰ ਸਿੰਘ ਨੇ ਇੱਕ ਦੂਜੇ ਨੂੰ ਦੇਖਿਆ ਹੁੰਦਾ ਤੇ ਦੇਖਦਿਆਂ ਹੀ ਉਹਨਾਂ ਨੂੰ ਫੇਰ ਆਪਸ 'ਚ ਇੱਕ ਖਿੱਚ ਜਿਹੀ ਮਹਿਸੂਸ ਹੁੰਦੀ ਹੈ। ਹੁਣ ਬਲਬੀਰ ਸਿੰਘ ਹਰਵਿੰਦਰ ਨੂੰ ਕਾਫੀ ਗੱਡੀਆਂ ਦਿਖਾਉਂਦਾ ਹੈ। ਸਾਹਨੇਵਾਲ ਤੋਂ ਇੱਕ ਮਕੈਨਿਕ ਤੋਂ ਮਰੂਤੀ ਕਾਰ ਪਸੰਦ ਆ ਜਾਂਦੀ ਹੈ ਤੇ ਇਸ ਕਾਰ ਨੂੰ ਹਰਵਿੰਦਰ ਟੈਕਸੀ ਦੀ ਤਰ੍ਹਾਂ ਚਲਾਉਣਾ ਸ਼ੁਰੂ ਕਰ ਦਿੰਦਾ ਕਿ ਚਾਰ ਪੈਸੇ ਬਣ ਜਾਣਗੇ। ਬਲਬੀਰ ਸਿੰਘ ਨੇ ਕਾਰ ਦੀ ਸਹੀ ਡੀਲ ਦਿਵਾਉਣ 'ਚ ਬਥੇਰੀ ਮਦਦ ਕੀਤੀ ਹੁੰਦੀ ਹੈ ਹਰਵਿੰਦਰ ਦੀ, ਸੋ ਉਹ ਵੀ ਕਦੀ-ਕਦੀ ਹਰਵਿੰਦਰ ਨੂੰ ਬੁਲਾ ਲੈਂਦਾ ਹੈ ਕਿ ਮੈਨੂੰ ਇੱਥੇ ਲੈ ਚੱਲ, ਉੱਥੇ ਲੈ ਚੱਲ। ਮਤਲਬ ਇਹ ਕਿ ਹੁਣ ਹਰਵਿੰਦਰ ਦਾ ਬਲਬੀਰ ਸਿੰਘ ਤੇ ਹਰਦੀਪ ਕੌਰ ਦੇ ਘਰ ਆਉਣਾ ਜਾਣਾ ਸ਼ੁਰੂ ਹੋ ਜਾਂਦਾ ਹੈ। ਉਹਨਾਂ 'ਚ ਉਹ ਚਿਣਗ ਪਹਿਲਾਂ ਹੀ ਹੁੰਦੀ ਹੈ, ਪਰ ਫਿਰ ਵੀ ਰਿਸ਼ਤੇਦਾਰੀ ਹੋਣ ਕਰਕੇ ਇੱਕ ਝਾਕਾ ਜਿਹਾ ਵੀ ਹੁੰਦਾ ਹੈ। ਹਾਲਾਂਕਿ ਅੱਖਾਂ ਅੱਖਾਂ 'ਚ ਦੋਵੇਂ ਇੱਕ ਦੂਜੇ ਨੂੰ ਦੇਖਣੋਂ ਨਹੀਂ ਹਟਦੇ ਸਨ। ਉੱਨੀ ਸੌ ਨੜਿਨਵੇਂ 'ਚ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਹਰਵਿੰਦਰ ਦੀ ਪਿਤਾ ਦੀ ਥਾਂ ਸਰਕਾਰੀ ਨੌਕਰੀ ਲੱਗ ਜਾਂਦੀ ਹੈ, ਸੋ ਫਿਰ ਉਹ ਟੈਕਸੀ ਦਾ ਕੰਮ ਬੰਦ ਕਰ ਦਿੰਦਾ ਹੈ। ਹੁਣ ਉਹਦਾ ਸ਼ਾਹਪੁਰ ਆਉਣਾ ਵੀ ਬੰਦ ਹੋ ਜਾਂਦਾ ਹੈ। ਦਿਨ ਬੀਤਦੇ ਨੇ। ਇੱਕ ਵੀਡੀਓ ਦੇ ਮੁਤਾਬਕ ਇੱਕ ਦਿਨ ਹਰਦੀਪ ਕੌਰ ਹਰਵਿੰਦਰ ਸਿੰਘ ਨੂੰ ਫੋਨ ਕਰਦੀ ਹੈ ਕਿ ਕੀ ਗੱਲ, ਘਰੇ ਨਹੀਂ ਆਉਣਾ ਹੁੰਦਾ, ਅੱਜ ਆ ਜਾ, ਘਰੇ ਕੋਈ ਨਹੀਂ ਹੈ, ਸਾਰੇ ਬਾਹਰ ਗਏ ਨੇ ਰਿਸ਼ਤੇਦਾਰੀ 'ਚ। ਹਰਵਿੰਦਰ ਸਿੰਘ ਇਸ ਫੋਨ ਕਾਲ ਨਾਲ ਬੇਹੱਦ ਖੁਸ਼ ਹੋ ਜਾਂਦਾ ਹੈ। ਉਹ ਮਿੰਟ ਨਹੀਂ ਲਾਉਂਦਾ ਤੇ ਗੱਡੀ ਤੇ ਸ਼ਾਹਪੁਰ ਪਹੁੰਚ ਜਾਂਦਾ ਹੈ। ਹੁਣ ਇਹ ਘਰ 'ਚ ਇਕੱਲੇ ਹੁੰਦੇ ਨੇ। ਹਰਦੀਪ ਕੌਰ ਹਰਵਿੰਦਰ ਨਾਲ ਇਹਨਾਂ ਦੋਵਾਂ ਦੇ ਰਿਸ਼ਤੇ ਬਾਰੇ ਗੱਲ ਕਰਦੀ ਹੈ ਕਿ ਵੈਸੇ ਤਾਂ ਮੇਰੀ ਭੈਣ ਤੇਰੀ ਮਾਮੀ ਹੈ, ਫਿਰ ਮੈਂ ਵੀ ਤੇਰੀ ਮਾਮੀ ਹੋਈ ਕਿ ਕੁਝ ਹੋਰ? ਏਦਾਂ ਹੀ ਹੱਸਦਿਆਂ ਤੇ ਗੱਲਾਂ ਕਰਦਿਆਂ ਇਹ ਹਰ ਮਰਿਆਦਾ ਨੂੰ ਤੋੜ ਦਿੰਦੇ ਨੇ। ਉਸ ਬੰਦ ਕਮਰੇ ਵਿੱਚ ਉਹ ਸਭ ਹੁੰਦਾ ਜੋ ਨਹੀਂ ਹੋਣਾ ਚਾਹੀਦਾ ਹੁੰਦਾ। ਹੁਣ ਹਰਵਿੰਦਰ ਅਕਸਰ ਸ਼ਾਹਪੁਰ ਆਉਣ ਲੱਗਦਾ ਹੈ।
ਹਰਵਿੰਦਰ ਦਾ ਵਾਰ-ਵਾਰ ਉੱਥੇ ਆਉਣਾ ਪਿੰਡ 'ਚ ਨੋਟਿਸ ਹੋਣ ਲੱਗਦਾ ਹੈ। ਪਤੀ ਬਲਬੀਰ ਸਿੰਘ ਨੂੰ ਵੀ ਇਸ ਗੱਲ ਦੀ ਭਨਕ ਲੱਗਦੀ ਹੈ ਤਾਂ ਉਹ ਆਪਣੀ ਘਰਵਾਲੀ ਹਰਦੀਪ ਕੌਰ ਨੂੰ ਸਮਝਾਉਂਦਾ ਹੈ ਕਿ ਇਹ ਸਭ ਸਹੀ ਨਹੀਂ, ਤੂੰ ਹਰਵਿੰਦਰ ਤੋਂ ਦੂਰ ਰਹਿ। ਪਰ ਹਰਦੀਪ ਕੌਰ ਦੇ ਤਾਂ ਮਨ 'ਚ ਹੁਣ ਹਰਵਿੰਦਰ ਪੂਰੀ ਤਰ੍ਹਾਂ ਵਸ ਚੁੱਕਾ ਹੁੰਦਾ ਹੈ, ਉਹ ਪਿੱਛੇ ਨਹੀਂ ਹਟਦੀ। ਬਲਬੀਰ ਨਾਲ ਉਸਦੇ ਝਗੜੇ ਸ਼ੁਰੂ ਹੋ ਜਾਂਦੇ ਨੇ ਤੇ ਫਿਰ ਆਖਰਕਾਰ ਉਹ ਗੁੱਸੇ 'ਚ ਪੇਕੇ ਬੋਂਦਲੀ ਚਲੀ ਜਾਂਦੀ ਹੈ ਤੇ ਉੱਥੋਂ ਤਲਾਕ ਦੇ ਕਾਗਜ਼ ਭੇਜ ਦਿੰਦੀ ਹੈ। ਉਹ ਬਲਬੀਰ ਤੇ ਇਲਜ਼ਾਮ ਲਾਉਂਦੀ ਹੈ ਕਿ ਰੋਜ਼ ਮੈਨੂੰ ਸ਼ਰਾਬ ਪੀ ਕੇ ਮਾਰਦਾ ਕੁੱਟਦਾ ਹੈ। ਹੁਣ ਬਲਬੀਰ ਗੱਲ ਪੰਚਾਇਤ 'ਚ ਲੈ ਕੇ ਜਾਂਦਾ ਹੈ ਤੇ ਫਿਰ ਸ਼ਾਹਪੁਰ ਦੀ ਪੰਚਾਇਤ ਬੌਂਦਲੀ ਦੀ ਪੰਚਾਇਤ ਨਾਲ ਗੱਲ ਕਰਦੀ ਹੈ। ਉੱਥੇ ਹਰਦੀਪ ਨੂੰ ਵੀ ਬੁਲਾਇਆ ਜਾਂਦਾ ਹੈ। ਹਰਦੀਪ ਕੌਰ ਸੇਮ ਇਲਜ਼ਾਮ ਲਾਉਂਦੀ ਹੈ, ਪਰ ਪੰਚਾਇਤ ਨੂੰ ਬਲਬੀਰ ਦੀ ਸੱਚਾਈ ਨਜ਼ਰ ਆਉਂਦੀ ਹੈ। ਸੋ ਹਰਦੀਪ ਕੌਰ ਨੂੰ ਉੱਥੇ ਬਲਬੀਰ ਸਿੰਘ ਤੋਂ ਮਾਫੀ ਮੰਗਣੀ ਪੈਂਦੀ ਹੈ ਤੇ ਉਹ ਤਲਾਕ ਦਾ ਨੋਟਿਸ ਵੀ ਵਾਪਸ ਲੈ ਲੈਂਦੀ ਹੈ। ਉਹ ਬਲਬੀਰ ਸਿੰਘ ਨਾਲ ਫਿਰ ਤੋਂ ਵਾਪਸ ਆਪਣੇ ਸਹੁਰੇ ਘਰੇ ਚਲੀ ਜਾਂਦੀ ਹੈ। ਕੁਝ ਦਿਨ ਸਭ ਨਾਰਮਲ ਚੱਲਦਾ ਰਹਿੰਦਾ ਹੈ, ਪਰ ਜ਼ਿਆਦਾ ਦਿਨ ਨਹੀਂ। ਹਰਦੀਪ ਕੌਰ ਹਰਵਿੰਦਰ ਸਿੰਘ ਲਈ ਪਾਗਲ ਹੋ ਰਹੀ ਹੁੰਦੀ ਹੈ। ਇੱਕ ਰਾਤ ਬਲਬੀਰ ਘਰੋਂ ਬਾਹਰ ਖੇਤਾਂ ਨੂੰ ਚਲਾ ਜਾਂਦਾ ਹੈ। ਉਸਨੇ ਤੜਕੇ ਹੀ ਵਾਪਸ ਘਰੇ ਆਉਣਾ ਹੁੰਦਾ ਹੈ। ਉਸ ਰਾਤ ਹਰਦੀਪ ਕੌਰ ਹਰਵਿੰਦਰ ਨੂੰ ਘਰੇ ਬੁਲਾਉਂਦੀ ਹੈ। ਗੱਡੀ ਹਰਵਿੰਦਰ ਦੂਰ ਲਾਉਂਦਾ ਹੈ, ਆਪ ਘਰੇ ਪੈਦਲ ਜਾਂਦਾ ਹੈ ਤੇ ਫਿਰ ਇਹ ਰਾਤ ਇਕੱਠੇ ਬਿਤਾਉਂਦੇ ਨੇ ਤੇ ਫਿਰ ਤੜਕੇ ਉਹ ਚਲਾ ਜਾਂਦਾ ਹੈ। ਇਹਨਾਂ ਨੂੰ ਹੁਣ ਇਹ ਰਾਤ ਵਾਲਾ ਸਿਸਟਮ ਚੰਗਾ ਲੱਗਣ ਲੱਗ ਪੈਂਦਾ ਹੈ। ਪਰ ਬਲਬੀਰ ਸਿੰਘ ਜ਼ਿਆਦਾ ਥੋੜੀ ਖੇਤਾਂ ਤੇ ਜਾਂਦਾ ਹੁੰਦਾ ਹੈ, ਉੱਥੇ ਤਾਂ ਕੰਮ ਕਰਨ ਵਾਲੇ ਕੰਮ ਵੇਖਦੇ ਹੁੰਦੇ ਨੇ, ਕਰਦੇ ਹੁੰਦੇ ਨੇ। ਫਿਰ ਇਹਨਾਂ ਨੇ ਜੁਗਤ ਲੜਾਈ। ਹਰਦੀਪ ਨੇ ਹਰਵਿੰਦਰ ਤੋਂ ਨਸ਼ੇ ਵਾਲੀਆਂ ਗੋਲੀਆਂ ਮੰਗਵਾਈਆਂ ਤੇ ਹੁਣ ਇਹ ਨਸ਼ਾ ਉਹ ਬਲਬੀਰ ਨੂੰ ਖਾਣੇ 'ਚ ਮਿਲਾ ਕੇ ਰੋਜ਼ ਦਿੰਦੀ, ਜਿਸ ਨਾਲ ਬਲਬੀਰ ਬੇਹੋਸ਼ਾਂ ਦੀ ਤਰ੍ਹਾਂ ਸੌਂਦਾ ਤੇ ਫਿਰ ਸਵੇਰੇ ਹੀ ਉੱਠਦਾ। ਹੁਣ ਦਿਨ 'ਚ ਵੀ ਹਰਦੀਪ ਕੋਈ ਨਾ ਕੋਈ ਬਹਾਨਾ ਬਣਾ ਕੇ ਹਰਵਿੰਦਰ ਨੂੰ ਮਿਲਣ ਚਲੇ ਜਾਂਦੀ। ਉਹ ਦੁਰਾਹੇ ਤੋਂ ਹਰਦੀਪ ਕੌਰ ਨੂੰ ਪਿਕ ਕਰ ਲੈਂਦਾ। ਇਹ ਡੇ ਸਪੈਂਡ ਕਰਦੇ, ਮੂਵੀ ਦੇਖਦੇ, ਮਹਿੰਗੇ ਰੈਸਟੋਰੈਂਟਸ 'ਚ ਜਾਂਦੇ, ਕਿਉਂਕਿ ਹਰਵਿੰਦਰ ਕੋਲ ਸਰਕਾਰੀ ਨੌਕਰੀ ਹੁੰਦੀ ਹੈ ਤੇ ਉਸ ਦਾ ਖੇਤੀਬਾੜੀ ਵਾਲਾ ਕੰਮ ਵੀ ਵਧੀਆ ਚੱਲ ਰਿਹਾ ਹੁੰਦਾ ਹੈ। ਸੋ ਹਰਵਿੰਦਰ ਦੋਵੇਂ ਹੱਥਾਂ ਨਾਲ ਪੈਸਾ ਲੁਟਾ ਰਿਹਾ ਹੁੰਦਾ ਹੈ ਹਰਦੀਪ ਕੌਰ ਤੇ। ਹਰਦੀਪ ਕੌਰ ਨੂੰ ਵੀ ਇਹ ਸਪੈਸ਼ਲ ਟਰੀਟਮੈਂਟ ਬਹੁਤ ਵਧੀਆ ਲੱਗ ਰਹੀ ਹੁੰਦੀ ਹੈ। ਉਸ ਦਾ ਘਰ ਪਰਿਵਾਰ ਖੁਦ ਦੇ ਬੱਚੇ ਨਾਲੋਂ ਵੀ ਮੋਹ ਘਟਦਾ ਜਾ ਰਿਹਾ ਹੁੰਦਾ ਹੈ। ਹਰਵਿੰਦਰ ਵੀ ਉਸ ਦੇ ਮੋਹ 'ਚ ਦੀਵਾਨਾ ਹੋਇਆ ਪਿਆ ਹੁੰਦਾ ਹੈ। ਉਹ ਆਪਣੀ ਕਾਰ ਵੀ ਬਦਲ ਲੈਂਦਾ ਹੈ ਕਿਉਂਕਿ ਹਰਦੀਪ ਕੌਰ ਨੂੰ ਉਹ ਕਾਰ ਛੋਟੀ ਲੱਗਦੀ ਹੁੰਦੀ ਹੈ। ਇੱਕ ਦਿਨ ਹਰਦੀਪ ਕੌਰ ਆਪਣੇ ਪ੍ਰੇਮੀ ਹਰਵਿੰਦਰ ਨਾਲ ਫੋਨ ਤੇ ਗੱਲ ਕਰ ਰਹੀ ਹੁੰਦੀ ਹੈ ਤਾਂ ਬਲਬੀਰ ਸਿੰਘ ਸੁਣ ਲੈਂਦਾ ਹੈ। ਉਹ ਫੋਨ ਤੇ ਤਾਲਾ ਲਾ ਦਿੰਦਾ ਹੈ, ਪਰ ਹੁਣ ਇਸ ਸਖਤੀ ਤੇ ਗੁੱਸੇ ਦਾ ਹਰਦੀਪ ਕੌਰ ਤੇ ਅਸਰ ਪੈਣੋਂ ਹਟ ਗਿਆ ਹੁੰਦਾ ਹੈ। ਉਸਨੇ ਇਹ ਗੱਲ ਹਰਵਿੰਦਰ ਨੂੰ ਦੱਸੀ ਤਾਂ ਉਹ ਉਹਨੂੰ ਫੋਨ ਲੈ ਦਿੰਦਾ ਹੈ।
ਇਹ ਦੋਨੋਂ ਆਪਣੇ ਰਸਤੇ ਦੀ ਹਰ ਮੁਸ਼ਕਲ ਨੂੰ ਹੱਲ ਕਰਦੇ ਜਾਂਦੇ ਨੇ, ਪਰ ਪਿੰਡ 'ਚ ਇਹ ਗੱਲ ਬਥੇਰੀ ਫੈਲ ਚੁੱਕੀ ਹੁੰਦੀ ਹੈ। ਉਹਨਾਂ ਨੂੰ ਹਰਦੀਪ ਕੌਰ ਦਾ ਇਦਾਂ ਪਿੰਡ ਤੋਂ ਬਾਹਰ ਨਿਕਲਣਾ ਵੀ ਹੁਣ ਖਲਦਾ ਹੈ। ਉਹ ਲੋਕ ਇਸ ਦੀ ਨਿਗਰਾਨੀ ਸ਼ੁਰੂ ਕਰ ਦਿੰਦੇ ਨੇ। ਇੱਕ ਰਾਤ ਫਿਰ ਜਦੋਂ ਕਾਰ ਦੂਰ ਖੜੀ ਕਰਕੇ ਹਰਵਿੰਦਰ ਰਾਤ ਨੂੰ ਹਰਦੀਪ ਕੌਰ ਦੇ ਘਰੇ ਜਾ ਰਿਹਾ ਹੁੰਦਾ ਹੈ ਤਾਂ ਪਿੰਡ ਵਾਲੇ ਉਸ ਨੂੰ ਫੜ ਲੈਂਦੇ ਨੇ। ਉਸ ਦੀ ਕਾਰ ਦੇ ਟਾਇਰ ਵੀ ਪੰਕਚਰ ਕਰ ਦਿੰਦੇ ਨੇ। ਉਹ ਕਿਸੇ ਤਰ੍ਹਾਂ ਉਸੇ ਹਾਲਤ 'ਚ ਉੱਥੋਂ ਨਿਕਲਦਾ ਹੈ। ਹੁਣ ਇਹਨਾਂ ਦੋਵਾਂ ਦਾ ਮਿਲਣਾ ਬਹੁਤ ਔਖਾ ਹੋ ਚੁੱਕਾ ਹੁੰਦਾ ਹੈ। ਕਿਸੇ ਤਰ੍ਹਾਂ ਹਰਦੀਪ ਕੌਰ ਹਰਵਿੰਦਰ ਨੂੰ ਮਿਲਣ ਪਹੁੰਚਦੀ ਹੈ ਤੇ ਕਹਿੰਦੀ ਆ ਕਿ ਖਤਮ ਕਰ ਦਿਓ ਉਹਨੂੰ, ਉਸ ਦੇ ਮਰ ਜਾਣ ਦੇ ਬਾਅਦ ਮੈਨੂੰ ਕਿਹੜਾ ਸਹੁਰਿਆਂ ਨੇ ਰੱਖਣਾ, ਸਾਨੂੰ ਫੇਰ ਰੋਕਣ ਵਾਲਾ ਕੋਈ ਨਹੀਂ ਹੋਊ, ਫਿਰ ਅਸੀਂ ਵਿਆਹ ਕਰ ਲਵਾਂਗੇ। ਹਾਲਾਂਕਿ ਹਰਦੀਪ ਕੌਰ ਦੇ ਇਹ ਗੱਲ ਸੁਣ ਕੇ ਪ੍ਰੇਮੀ ਡਰ ਜਾਂਦਾ ਹੈ, ਘਬਰਾ ਜਾਂਦਾ ਹੈ, ਪਰ ਹਰਦੀਪ ਕੌਰ ਉਸ ਨੂੰ ਹੌਸਲਾ ਦਿੰਦੀ ਹੈ ਕਿ ਕੰਮ ਅਸੀਂ ਪੂਰੀ ਇਹਤਿਆਤ ਦੇ ਨਾਲ ਕਰਾਂਗੇ, ਸੇਫਟੀ ਦੇ ਨਾਲ, ਅਸੀਂ ਕਿਹੜਾ ਫੜੇ ਜਾਣਾ। ਹਰਦੀਪ ਪਲਾਨ ਕਰਦੀ ਹੈ। ਅਠਾਰਾਂ ਮਾਰਚ ਦੀ ਤਰੀਕ ਹੁੰਦੀ ਹੈ। ਉਹ ਰਾਤ ਨੂੰ ਬਲਬੀਰ ਦੇ ਖਾਣੇ 'ਚ ਬੇਹੋਸ਼ੀ ਦੀ ਦਵਾਈ ਜ਼ਿਆਦਾ ਮਿਲਾ ਦਿੰਦੀ ਹੈ ਤੇ ਫਿਰ ਉਹ ਹਰਵਿੰਦਰ ਨੂੰ ਬੁਲਾ ਲੈਂਦੀ ਹੈ। ਉਹ ਦੋਨੋਂ ਕਹਿੰਦੇ ਵੀ ਪਹਿਲਾਂ ਤਾਂ ਆਪਸ 'ਚ ਟਾਈਮ ਸਪੈਂਡ ਕਰਦੇ ਨੇ ਥੋੜਾ। ਪੁਲਿਸ ਨੂੰ ਇਹ ਦੱਸਦੇ ਨੇ ਕਿ ਹਰਵਿੰਦਰ ਕੋਲ ਇੱਕ ਰੋਡ ਹੁੰਦੀ ਹੈ ਤੇ ਹਰਦੀਪ ਵੀ ਹੱਥ 'ਚ ਨਲਕੇ ਦੀ ਹੱਥੀ ਚੱਕ ਲੈਂਦੀ ਹੈ ਤੇ ਫਿਰ ਬਲਬੀਰ ਦੀ ਮ੍ਰਿਤਕ ਦੇਹ ਨੂੰ ਇਹ ਕਾਰ 'ਚ ਲੈ ਕੇ ਖੇਤਾਂ ਕੋਲੋਂ ਲੰਘਦੀ ਰੋਡ ਤੇ ਲੈ ਕੇ ਜਾਂਦੇ ਨੇ ਤੇ ਉੱਥੇ ਸੜਕ ਤੇ ਬਲਬੀਰ ਦੀ ਲਾਸ਼ ਰੱਖ ਹਰਵਿੰਦਰ ਉੱਤੋਂ ਗੱਡੀ ਚੜਾ ਦਿੰਦਾ ਹੈ ਤਾਂ ਕਿ ਇਹ ਐਕਸੀਡੈਂਟ ਲੱਗੇ। ਕੋਲ ਇੱਕ ਸ਼ਰਾਬ ਦੀ ਬੋਤਲ ਵੀ ਤੋੜ ਕੇ ਰੱਖ ਦਿੰਦੇ ਨੇ ਤਾਂ ਕਿ ਲੱਗੇ ਕਿ ਬਲਬੀਰ ਸ਼ਰਾਬੀ ਹੋਇਆ ਫਿਰਦਾ ਸੀ। ਬਲਬੀਰ ਦੀਆਂ ਚੱਪਲਾਂ ਹਰਦੀਪ ਕੌਰ ਗੱਡੀ ਚੋਂ ਲੈ ਕੇ ਆਉਂਦੀ ਹੈ ਤੇ ਉੱਥੇ ਲਾਸ਼ ਕੋਲ ਰੱਖ ਦਿੰਦੀ ਹੈ ਸਲੀਕੇ ਦੇ ਨਾਲ। ਹੁਣ majority of the accident cases 'ਚ ਚੱਪਲਾਂ, ਬੂਟ ਇਦਾਂ ਥੋੜੀ ਪਏ ਹੁੰਦੇ ਨੇ। ਜੋ ਐਡਾ ਝਟਕਾ ਬੰਦੇ ਨੂੰ ਖਾ ਗਿਆ, ਉਸ ਦੀਆਂ ਚੀਜ਼ਾਂ ਵੀ ਤਾਂ ਵਿਖਰੀਆਂ ਹੋਣਗੀਆਂ ਨਾ। ਪਰ ਫਿਰ ਹਰਦੀਪ ਕਿਹੜੀ ਪੱਕੀ ਕ੍ਰਿਮੀਨਲ ਹੁੰਦੀ ਹੈ, ਸ਼ਾਇਦ ਪਹਿਲਾ ਹੀ ਗੁਨਾਹ ਹੁੰਦਾ ਹੈ ਉਸ ਦਾ, ਪਰ ਪਹਿਲੇ ਗੁਨਾਹ ਦੇ ਹਿਸਾਬ ਨਾਲ ਵੀ ਉਸਨੇ ਪਲਾਨ ਫੁੱਲ ਪ੍ਰੂਫ ਹੀ ਕੀਤਾ ਹੁੰਦਾ ਹੈ। ਘਰ ਪਹੁੰਚ ਹਰਦੀਪ ਕੌਰ ਨੇ ਸਾਰੇ ਨਿਸ਼ਾਨ ਮਿਟਾਏ ਤੇ ਉਧਰ ਹਰਵਿੰਦਰ ਨੇ ਵੀ ਕਾਰ ਚੋਂ ਸਭ ਸਾਫ਼ ਕੀਤਾ। ਪਹਿਲਾਂ ਤਾਂ ਇਹਨਾਂ ਦੋਵਾਂ ਨੂੰ ਲੱਗ ਰਿਹਾ ਹੁੰਦਾ ਹੈ ਕਿ ਸਭ ਪਲਾਨ ਦੇ ਮੁਤਾਬਕ ਹੋ ਗਿਆ, ਹੁਣ ਕੋਈ ਟੈਨਸ਼ਨ ਨਹੀਂ। ਪਰ ਫਿਰ ਅਗਲੇ ਦਿਨ ਤੋਂ ਹੀ ਜਦੋਂ ਪੁਲਿਸ ਐਕਟਿਵ ਹੋ ਜਾਂਦੀ ਹੈ ਤਾਂ ਫਿਰ ਹਰਵਿੰਦਰ ਦੇ ਘਰੇ ਤੇ ਨਜ਼ਦੀਕੀਆਂ ਦੇ ਘਰ ਛਾਪਾ ਮਾਰਨਾ ਸ਼ੁਰੂ ਕਰਦੀ ਹੈ ਤਾਂ ਦੋ ਦਿਨ ਇਹ ਅੰਡਰਗਰਾਉਂਡ ਹੋ ਜਾਂਦਾ ਹੈ। ਅੰਡਰਗਰਾਉਂਡ ਹੋਣ ਤੋਂ ਬਾਅਦ ਉਹ ਕਿਸੇ ਤਰ੍ਹਾਂ ਹਰਦੀਪ ਕੌਰ ਦੇ ਕੰਟੈਕਟ 'ਚ ਆਉਂਦਾ ਹੈ ਤੇ ਇਹ ਦੋਵੇਂ ਡਿਸਾਈਡ ਕਰਦੇ ਨੇ ਕਿ ਸਰੈਂਡਰ ਕਰ ਦਿੰਦੇ ਆ, ਹੁਣ ਹੋਰ ਭੱਜਿਆ ਨਹੀਂ ਜਾ ਸਕਦਾ। ਸੋ ਇਸ ਤਰ੍ਹਾਂ ਉਹ ਸਰਪੰਚ ਗੁਰਮੀਤ ਸਿੰਘ ਨਾਲ ਸੰਪਰਕ ਕਰਦੇ ਨੇ ਤੇ ਫਿਰ ਇਹ ਦੋਨੋਂ ਪੁਲਿਸ ਅੱਗੇ ਵੀ ਸਭ ਕੁਝ ਕਨਫੈਸ ਕਰ ਲੈਂਦੇ ਨੇ। ਨਵੇਂ ਸਬੂਤਾਂ ਦੇ ਆਧਾਰ ਤੇ ਮੂਲ ਐਫ ਆਈ ਆਰ ਧਾਰਾ ਦੋ ਸੌ ਉਨਾਸੀ ਅਤੇ ਤਿੰਨ ਸੌ ਚਾਰ ਆਈ ਪੀ ਸੀ ਵਿੱਚ ਧਾਰਾ ਤਿੰਨ ਸੌ ਦੋ ਕਤਲ ਅਤੇ ਚੌਂਤੀ ਸਾਂਝਾ ਇਰਾਦਾ ਸ਼ਾਮਲ ਕਰਨ ਲਈ ਸੋਧ ਕੀਤੀ ਗਈ ਸੀ। ਹਰਦੀਪ ਕੌਰ ਅਤੇ ਹਰਵਿੰਦਰ ਸਿੰਘ ਦੋਵਾਂ ਨੂੰ Payal ਪੁਲਿਸ ਗ੍ਰਿਫਤਾਰ ਕਰਦੀ ਹੈ। ਉਹਨਾਂ ਨੇ ਕਥਿਤ ਤੌਰ ਤੇ ਆਪਣੀਆਂ ਭੂਮਿਕਾਵਾਂ ਕਬੂਲ ਵੀ ਕੀਤੀਆਂ। ਦੋ ਹਜ਼ਾਰ ਇੱਕ ਦੇ ਇਸ ਕੇਸ ਦੇ ਸੈਂਟੈਂਸਿੰਗ ਟ੍ਰਾਇਲ ਜਾਂ ਸੈਂਟੈਂਸਿੰਗ ਡਿਟੇਲਸ ਅਵੇਲੇਬਲ ਨਜ਼ਰ ਨਹੀਂ ਆਉਂਦੀਆਂ।
ਇਹ ਪਿਆਰ ਸੀ ਜਾਂ ਹਵਸ? ਕਿਉਂਕਿ ਮੁਹੱਬਤ ਕਦੀ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾ ਸਕਦੀ, ਉਹ ਇੰਨੀ ਵਹਿਸ਼ੀ ਨਹੀਂ ਹੋ ਸਕਦੀ। ਘਰ ਤੋੜ ਕੇ ਘਰ ਨਹੀਂ ਬਣਾਏ ਜਾਂਦੇ। ਇਹਨਾਂ ਨੇ ਕੀਤੀ ਸੀ ਕੋਸ਼ਿਸ਼ ਤਾਂ ਅੰਜਾਮ ਸਾਡੇ ਸਾਹਮਣੇ। ਇੱਕ ਵਾਰ ਫੇਰ ਸਿੱਖ ਲਿਆ ਕਿ ਕੀ ਨਹੀਂ ਕਰਨਾ। ਵਾਹਿਗੁਰੂ ਇਸਮਤ ਬਖਸ਼ਣ। ਤੁਸੀਂ ਵੇਖ ਰਹੇ ਹੋ ਕੈਮਰਾ ਆਲ ਇਨਸਾਫ।